ਦੇਸ਼ ਲਈ ਹਾਰੇ ਦੇਸ਼ ਮਾਰਾ ਹੈ ਸਭ ਤੇ ਸਭਰ ਮੋਗਾ ਨਾਰਾ ਹੈ ਭਾਰਤ ਦੇਸ਼ ਮਾਰਾ ਹੈ ਸੋ ਪਿਛਲੇ ਦਿਨਾਂ ਦੇ ਵਿੱਚ ਜੋ ਕਸ਼ਮੀਰ ਦੇ ਵਿੱਚ ਹਮਲਾ ਕੀਤਾ ਗਿਆ ਸਾਡੇ ਭੈਣ ਭਰਾਵਾਂ ਦੇ ਉੱਪਰ ਪੂਰਾ ਮਸੀਬਾਈਚਾਰਾ ਕੜੇ ਸ਼ਬਦਾਂ ਚ ਇਸ ਚੀ ਦੀ ਨਿੰਦਾ ਕਰਦਾ ਔਰ ਇੰਨਾ ਜਿਆਦਾ دہشت ਇਹ ਲੋਕਾਂ ਨੇ ਫਲਾਈ ਵੀ ਉਹਨਾਂ ਨੇ ਕੋਈ ਬੱਚਾ ਨਹੀਂ ਦੇਖਿਆ ਕੋਈ ਮਹਿਲਾਵਾਂ ਨਹੀਂ ਦੇਖੀਆਂ ਕੋਈ ਜਵਾਨ ਨਹੀਂ ਦੇਖਿਆ ਕੋਈ ਬਜ਼ੁਰਗ ਨਹੀਂ ਦੇਖਿਆ ਔਰ ਉੱਥੇ ਸੁਣਨ ਨਹੀਂ ਮਿਲਿਆ ਕਿ ਇੱਕ ਬੱਚੇ ਨੇ ਇਹ ਗੱਲ ਕਹੀ ਵੀ ਤੁਸੀਂ ਮੇਰੇ ਬਾਪ ਨੂੰ ਤੇ ਮਾਰ ਦਿੱਤਾ ਤੁਸੀਂ ਮੈਨੂੰ ਵੀ ਮਾਰ ਦਿਓ ਮੇਰੀ ਮਾਂ ਨੂੰ ਵੀ ਮਾਰ ਦਿਓ ਸੋ ਜਦੋਂ ਇਹ ਗੱਲ ਸੁਣੀ ਰਾਤ ਨੀਂਦ ਨਹੀਂ ਆਈ ਔਰ ਅਸੀਂ ਮੰਗ ਕਰਦੇ ਹਾਂ ਆਪਣੇ ਪ੍ਰਧਾਨ ਮੰਤਰੀ ਮੋਦੀ ਜੀ ਕੋ ਸਾਡੇ ਅਮੀਸ਼ਾ ਜੀ ਕੋ ਵੀ ਉਹ ਸਖਤ ਨੋਟਿਸ ਲੈਣ ਔਰ ਜਿਹੜੇ ਵੀ ਹਮਲਾਵਰ ਨੇ ਜਿਹੜੇ ਅੱਤਵਾਦੀਏ ਨੇ ਉਹਨਾਂ ਨੂੰ ਕਸ਼ਮੀਰ ਦੇ ਵਿੱਚ ਲਾਲ ਚੌਂਗ ਦੇ ਵਿੱਚ ਫਾਂਸੀ ਦੀ ਸਜ਼ਾ ਦੇਣ ਔਰ ਇਦਾਂ ਦੀ ਉਹਨਾਂ ਨੂੰ ਸਜ਼ਾ ਦੇਣ ਵੀ ਗਾਂ ਤੋਂ ਇਦਾਂ ਦਾ ਕੰਮ ਕਰਨ ਤੋਂ ਪਹਿਲਾਂ 10 ਵਾਰੀ ਇਹ ਲੋਕ ਜਿਹੜੇ ਡਰਨ ਔਰ ਇਹਨਾਂ ਨੇ ਜਿਹੜੀ ਭਾਰਤ ਦੀ ਅਖੰਡਤਾ ਨੂੰ ਪਰਪਤੋਂ ਨੂੰ ਢਾਹ ਲਾਈ ਆ ਪੂਰਾ ਮਸੀ ਭਾਈਚਾਰੇ ਚ ਇਸ ਦਾ ਵਿਰੋਧ ਕਰਦਾ ਔਰ ਅੱਜ ਅਸੀਂ ਆਪਣੇ ਸਾਰੇ ਪਰਮੇਸ਼ਵਰ ਦੇ ਦਾਸਾਂ ਦੇ ਨਾਲ ਬਿਸ਼ਪ ਸਹਿਬਾਨਾ ਦੇ ਨਾਲ ਸਾਡੇ ਵਿੱਚ ਬਿਸ਼ਪ ਰਾਜਗਾਂਧੀ ਜੀ ਸਾਡੇ ਪ੍ਰਧਾਨ ਹਮੀਦ ਮਸੀਹ ਜੀ ਔਰ ਵੱਖ-ਵੱਖ ਜਥੇ ਬੰਦੀਆਂ ਤੋਂ ਸਾਡੇ ਭੈਣ ਭਰਾ ਆਏ ਨੇ ਅਸੀਂ ਕਿਹੜੇ ਸ਼ਬਦਾਂ ਨਾਲ ਜਿੱਥੇ ਨਿੰਦਾ ਵੀ ਕਰਦੇ ਆ ਇਹਨਾਂ ਲੋਕਾਂ ਦੀ ਦਸ਼ਤ ਕਰਦਾਂ ਦੀ ਔਰ ਉੱਥੇ ਆਪਣੇ ਜਿਹੜੀਆਂ ਵਿਛੜੀਆਂ ਰੂਹਾਂ ਵਾਂ ਉਹਨਾਂ ਲਈ ਪ੍ਰਾਰਥਨਾ ਕਰਦੇ ਆ ਵੀ ਪਰਮੇਸ਼ਵਰ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇਵੇ ਔਰ ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਪਾਣਾ ਬੀਤ ਗਿਆ ਮੰਨਣ ਦਾ ਬਲ ਬਖਸ਼ੇ ਔਰ ਅਸੀਂ ਪੂਰੇ ਸ਼ਹਿਰ ਦੇ ਲਈ ਪੂਰੇ ਭਾਰਤ ਦੇਸ਼ ਲਈ ਪ੍ਰਾਰਥਨਾ ਕਰਦੇ ਜਾ ਰਹੇ ਆ ਕਿਉਂਕਿ ਇਸ ਘਟਨਾ ਨੂੰ ਦੇਖ ਕੇ ਹਰ ਸਮਾਜ ਦੇ ਲੋਕ ਦੁਖੀ ਹੋਏ ਨੇ ਹਰ ਭਾਈਚਾਰੇ ਦੇ ਲੋਕ ਦੁਖੀ ਹੋਏ ਨੇ ਔਰ ਜਿਹਦੇ ਵਿੱਚ ਸਾਡਾ ਉੱਥੇ ਸੁਨੀਲ ਨਥਨੀਅਲ ਨਾਮ ਦਾ ਸਾਡਾ ਇੱਕ 크ਰਿਸਚੀਅਨ ਭਰਾ ਉਹ ਵੀ ਉੱਥੇ ਮਾਰੇ ਗਿਆ ਔਰ ਸਾਨੂੰ ਸਾਰੇ ਲੋਕਾਂ ਦਾ ਦੁੱਖ ਆ ਵੀ ਐਦਾ ਦੀ ਘਟਨਾ ਨਹੀਂ ਹੋਣੀ ਚਾਹੀਦੀ ਕਿਉਂਕਿ ਲੋਕ ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ ਬਾਹਰ ਘੁੰਮਣ ਲਈ ਜਾਂਦੇ ਨੇ ਔਰ ਉੱਥੇ ਉਹਨਾਂ ਦੇ ਉੱਪਰ ਜਦੋਂ ਹਮਲੇ ਹੁੰਦੇ ਨੇ ਇਨੂੰ ਦੇਖ ਕੇ ਇਹ ਜਿਹੜੀ ਘਟਨਾ ਹੋਈ ਆ ਪਲਵਾਮਾ ਤੋਂ ਬਾਅਦ ਇਨੀ دہشت گردੀ ਦਾ ਨੰਗਾ ਨਾਚ ਉੱਥੇ ਨਚਾਇਆ ਗਿਆ ਵੀ ਮੈਂ ਸਮਝਦਾ ਵੀ ਬਹੁਤ ਗਲਤ ਗੱਲ ਆ ਸਾਡੇ ਪਵਿੱਤਰ ਬਾਈਬਲ ਦੇ ਵਿੱਚ 10 ਹੁਕਮ ਨੇ 10 ਹੁਕਮਾਂ ਦੇ ਵਿੱਚ ਪਰਮੇਸ਼ਵਰ ਨੇ ਵੀ ਇੱਕ ਲਿਖਿਆ ਵੀ ਤੁਸੀਂ ਕਿਸੇ ਦੀ ਜਾਨ ਨਹੀਂ ਲੈ ਸਕਦੇ ਕਿਉਂਕਿ ਜਿਹੜਾ ਮਨੁੱਖੀ ਜੀਵਨ ਹੈ ਪਰਮੇਸ਼ਵਰ ਨੇ ਇਨਸਾਨ ਨੂੰ ਦਿੱਤਾ ਮੈਂ ਸਮਝਦਾ ਕਿਸੇ ਵੀ ਇਨਸਾਨ ਦਾ ਹੱਕ ਨਹੀਂ ਆ ਵੀ ਕਿਸੇ ਦੀ ਜਾਨ ਲਵੇ ਸੋ ਮੈਂ ਬੇਨਤੀ ਕਰਦਾ ਭਾਰਤ ਸਰਕਾਰ ਨੂੰ ਵੀ ਇਹਨਾਂ ਤੇ ਕਿਹੜੀ ਤੋਂ ਕਿਹੜੀ ਕਾਰਵਾਈ ਕੀਤੀ ਜਾਵੇ ਔਰ ਮੱਸੀ ਭਾਈਚਾਰਾ ਆਪਣੇ ਭਾਰਤ ਦੇਸ਼ ਦੇ ਨਾਲ ਆ ਆਪਣੇ ਹਿੰਦੂਸਤਾਨ ਦੇ ਨਾਲ ਹੈ ਆਪਣੇ ਸਾਰੇ ਭਾਈਚਾਰੇ ਦੇ ਨਾਲ ਹੈ